ਪਾਣੀ ਬਹੁਤ ਗੰਦਾ, ਸਾਨੂੰ ਪਾਣੀ ਬਹੁਤ ਮੁਸ਼ਕਲ ਹੈਗੀ ਆ। ਇੱਕ ਆਪਣੇ ਸੀਵਰਾਂ ਦੀ ਬਹੁਤ ਮੁਸ਼ਕਲ ਹੈਗੀ ਆ।
ਹਾਂਜੀ, ਭਰੇ ਰਹਿੰਦੇ ਜੀ।
ਸਾਡੇ ਬਾਰਾਂ ਮਹੀਨੇ ਭਰੇ ਰਹਿੰਦੇ, ਬਾਰਾਂ ਮਹੀਨੇ ਪਾਣੀ ਗੰਦਾ ਆਉਂਦਾ ਹੈ। ਤੇ ਮੈਂ ਚੌਥੀ ਗਲੀ 'ਚੋਂ ਜਾ ਕੇ ਪਾਣੀ ਭਰ ਕੇ ਲਿਆਈ ਹਾਂ। ਮੈਂ ਝੂਠ ਨਹੀਂ ਬੋਲਦੀ, ਮੈਂ ਉਧਰੋਂ ਜਾ ਕੇ ਪਾਣੀ ਵਾਟਰ ਕੂਲਰ ਭਰ ਕੇ ਲਿਆਂਦਾ। ਤੇ ਦੱਸੋ ਇਸ ਤਰ੍ਹਾਂ ਕਿੰਨੇ ਕੁ ਅਸੀਂ ਵਾਟਰ ਕੂਲਰ ਭਰ ਕੇ ਸਾਡਾ ਹੱਲ ਹੋਏਗਾ?
ਇਹਨਾਂ ਨੂੰ ਕਹੋ ਆ ਕੇ ਪੀਓ, ਭਾਂਡੇ ਧੋਵੋ, ਆਪਣੇ ਕੱਪੜੇ ਧੋਵੋ ਤੇ ਨਾਲ ਨਹਾਓ, ਸਾਨੂੰ ਵਿਖਾਓ ਪੀ ਕੇ। ਮੁੱਲੋਂ ਅਸੀਂ ਪਾਣੀ ਲੈ ਆਉਂਦੇ ਹਾਂ। ਘਰ ਦੇ ਬੱਚਿਆਂ ਦੀ ਸਿਹਤਾਂ ਖਰਾਬ, ਬਜ਼ੁਰਗਾਂ ਦੀਆਂ ਸਿਹਤਾਂ ਖਰਾਬ ਹੁੰਦੀਆਂ। ਕਿ ਸਾਡਾ ਪਾਣੀ ਸਾਫ਼ ਕੀਤਾ ਜਾਵੇ, ਸੀਵਰੇਜ ਦੀ ਜਿਹੜੀ ਪ੍ਰੋਬਲਮ ਆ ਉਹ ਸਹੀ ਹੱਲ ਕੀਤੀ ਜਾਵੇ। ਦੋ ਕੁ ਡੰਡੇ ਮਾਰ ਕੇ ਚੱਲ ਜਾਂਦੇ, ਪੰਦਰਾਂ ਦਿਨ ਬਾਅਦ ਫੇਰ ਸੀਵਰ ਭਰ ਜਾਂਦਾ ਜੀ। ਹੱਲ ਪਰਮਾਨੈਂਟ ਨਹੀਂ ਹੋਣ ਡਿਆ। ਇੱਕ ਫੈਮਿਲੀ ਘਰ ਦੇ ਵਿੱਚ ਮੁਸ਼ਕਲ ਆ, ਬੱਚੇ ਆ, ਨਿਆਣੇ ਆ। ਅਸੀਂ ਕੰਮਾਂ ਕਾਰਾਂ 'ਚ ਜਾਈਏ ਕਿ ਇਹੋ ਜਿਹੇ ਪੰਡ ਪਖੰਡ ਕਰੀਏ।
ਮੇਰਾ ਨਾਮ ਬਲਵੀਰ ਹੈਗਾ ਜੀ। ਹਾਂਜੀ, ਸੰਧੂ ਕਲੋਨੀ ਹੈ। ਪਾਣੀ ਬਹੁਤ ਗੰਦਾ, ਸਾਨੂੰ ਪਾਣੀ ਬਹੁਤ ਮੁਸ਼ਕਲ ਹੈਗੀ ਆ। ਇੱਕ ਆਪਣੇ ਸੀਵਰਾਂ ਦੀ ਬਹੁਤ ਮੁਸ਼ਕਲ ਹੈਗੀ ਹੈ।
ਹਾਂਜੀ, ਭਰੇ ਰਹਿੰਦੇ ਜੀ।
ਸਾਡੇ ਬਾਰਾਂ ਮਹੀਨੇ ਭਰੇ ਰਹਿੰਦੇ, ਬਾਰਾਂ ਮਹੀਨੇ ਪਾਣੀ ਗੰਦਾ ਆਉਂਦਾ ਹੈ, ਸਾਲ ਡੇਢ ਸਾਲ ਤੋਂ। ਅੱਜ ਤੇ ਮੇਰਾ ਐਕਵਾਗਾਰਡ ਬਿਲਕੁਲ ਬੰਦ ਹੋ ਗਿਆ ਜੀ। ਤੇ ਮੈਂ ਚੌਥੀ ਗਲੀ 'ਚੋਂ ਜਾ ਕੇ ਪਾਣੀ ਭਰ ਕੇ ਲਿਆਈ ਹਾਂ। ਮੈਂ ਝੂਠ ਨਹੀਂ ਬੋਲਦੀ, ਮੈਂ ਉਧਰੋਂ ਜਾ ਕੇ ਪਾਣੀ ਵਾਟਰ ਕੂਲਰ ਭਰ ਕੇ ਲਿਆਂਦਾ। ਤੇ ਦੱਸੋ ਇਸ ਤਰ੍ਹਾਂ ਕਿੰਨੇ ਕੁ ਅਸੀਂ ਵਾਟਰ ਕੂਲਰ ਭਰ ਕੇ ਸਾਡਾ ਹੱਲ ਹੋਏਗਾ? ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਜੀ, ਥੋੜੀ ਜਿਹੀ ਨਹੀਂ, ਬੜੀ ਜ਼ਿਆਦਾ ਆਉਂਦੀ ਹੈ।
ਤੁਸੀਂ ਦੱਸੋ ਗਰਮੀ ਇੱਕ ਵਾਟਰ ਕੂਲਰ ਲਿਆਂਗੇ ਕਿੰਨਾ ਕੁ ਹੋ ਗਿਆ?
ਅਸੀਂ ਉਹਨਾਂ ਹਾਂਜੀ।
ਬਹੁਤ। ਦੱਸੋ ਕਿ ਨਹਾਉਣ ਤੋਂ ਹੀ ਮੁਸ਼ਕਲ ਜੇ, ਬੱਚੇ ਨਹਾਉਂਦੇ ਨਹੀਂ, ਬੋ ਪਾਣੀ ਇੱਕ ਗੰਦਾ ਹੈਗਾ, ਬੋ ਬੜੀ ਆ ਰਹੀ ਹੈ।
ਨਹਾਉਣ ਤੋਂ, ਪੀਣ ਤੋਂ ਨਹਾਉਂਦੇ ਨੀ ਬੱਚੇ। ਬੋ ਬੜੀ ਆਉਂਦੀ ਪੋਟੀ ਦੇ ਪਾਣੀ ਵਿੱਚ ਪੋਟੀਆਂ ਆਉਂਦੀਆਂ।
ਬੱਚੇ ਨਹਾਉਂਦੇ ਨਹੀਂ, ਕੀ ਕਰੀਏ? ਕਿੱਥੇ ਬੱਚੇ ਨਹਾਉਣ ਵਾਸਤੇ ਭੇਜੀਏ?
ਹਾਂਜੀ।
ਰਿਸ਼ਤੇਦਾਰ ਕੀ ਕਹਿੰਦੇ? ਉਹ ਕਹਿੰਦੇ ਤੁਹਾਡੇ ਪਾਣੀ ਪੀਣ ਨੂੰ ਦਿਲ ਨਹੀਂ ਕਰਦਾ, ਅਸੀਂ ਤੁਹਾਡੇ ਅੱਗੇ ਬੋ ਆਉਂਦੀ ਹੈ।
ਕਹਿੰਦੇ ਅਸੀਂ ਕੀ ਹੈ ਜੀ ਤੁਹਾਡੇ ਘਰ? ਆਹੋ, ਅਸੀਂ ਤੁਹਾਡੇ ਘਰ ਕੀ ਕਰਨਾ ਏ?
ਮੈਂ ਖੁਦ ਬਿਮਾਰ ਹੋ ਗਈ, ਮੈਨੂੰ ਇਨਫੈਕਸ਼ਨ ਹੋ ਗਈ ਹੈ।
ਅਸੀਂ ਤੇ ਆਪ ਰਿਸ਼ਤੇਦਾਰਾਂ ਘਰ ਜਾਂਦੇ ਪਾਣੀ ਲੈਣ ਵਾਸਤੇ।
ਹੈਂ, ਕੀ ਕਰੀਏ ਕਿਸੇ ਕੋਲ? ਮੇਰੇ ਕਿੰਨੇ ਦਿਨਾਂ ਪੇਟ ਦਰਦ ਸੀ, ਮੈਂ ਪੁੱਛੋ ਜਾ ਕੇ ਟੀਕੇ ਲਵਾ ਰਹੀ, ਪੇਟ ਦਰਦ ਜਾ ਰਹੀ ਪਾਣੀ ਕਰਕੇ।
ਬੱਚੇ ਬੱਚੇ, ਵੱਡੇ ਬੁੱਢੇ ਸਭ ਬਿਮਾਰ ਜੇ ਜੀ, ਸਾਰੇ ਬਿਮਾਰ।
ਮੇਰਾ ਨਾਮ ਪ੍ਰਦੀਪ ਕੁਮਾਰ ਹੈ, ਵਾਰਡ ਨੰਬਰ ਤੇਰਾਂ, ਗਲੀ ਨੰਬਰ ਦੋ, ਸੰਧੂ ਕਲੋਨੀ ਦੇ ਰਹਿਣ ਵਾਲੇ ਹਾਂ। ਇੱਥੇ ਜਿਹੜਾ ਮੁਹੱਲੇ ਦੀਆਂ ਜਿੰਨੀਆਂ ਗਲੀਆਂ ਹੈ, ਇਹਨਾਂ ਦੇ ਸੀਵਰੇਜ ਦੀ ਪਾਈਪ ਲੀਕੇਜ ਹੈ, ਪਾਣੀ ਦੀਆਂ ਪਾਈਪਾਂ ਲੀਕੇਜ ਹੈ। ਪ੍ਰਸ਼ਾਸਨ ਨੂੰ ਬਹੁਤ ਕੰਪਲੇਂਟ ਕਰ ਚੁੱਕੇ ਆ, ਸਾਲ ਤੋਂ ਉੱਤੇ ਗੱਲ ਹੋ ਗਈ ਆ। ਪਿਛਲੀ ਸਰਕਾਰ ਨੇ ਵੀ ਨਹੀਂ ਕੁਛ ਕੀਤਾ, ਹੁਣ ਆ ਜਿਹੜੇ ਆਏ ਆ ਕਾਰਪੋਰੇਸ਼ਨ ਦੇ ਐਮਸੀ, ਉਹਨਾਂ ਨੇ ਵੀ ਕੁਛ ਨਹੀਂ ਜੇ ਕੀਤਾ। ਪਾਣੀ ਤੁਹਾਡੇ ਆ ਸਾਹਮਣੇ ਜੇ, ਇਹਨਾਂ ਨੂੰ ਕਹੋ ਆ ਕੇ ਪੀਓ, ਭਾਂਡੇ ਧੋਵੋ, ਆਪਣੇ ਕੱਪੜੇ ਧੋਵੋ ਤੇ ਨਾਲ ਨਹਾਓ, ਸਾਨੂੰ ਵਿਖਾਓ ਪੀ ਕੇ। ਮੁੱਲੋਂ ਅਸੀਂ ਪਾਣੀ ਲੈ ਆਉਂਦੇ ਹਾਂ। ਘਰ ਦੇ ਬੱਚਿਆਂ ਦੀ ਸਿਹਤਾਂ ਖਰਾਬ, ਬਜ਼ੁਰਗਾਂ ਦੀਆਂ ਸਿਹਤਾਂ ਖਰਾਬ ਹੁੰਦੀਆਂ, ਕੋਈ ਇਹਨਾਂ ਨੂੰ ਅਸਰ ਨਹੀਂ ਹੋਣ ਡਿਆ। ਕਿੰਨੀਆਂ ਕੰਪਨੀਆਂ, ਠੀਕ ਹੈ। ਸਾਡੀ ਬਸ ਪ੍ਰਸ਼ਾਸਨ ਤੋਂ ਇਹ ਬੇਨਤੀ ਆ, ਸਾਡੀ ਵਾਰਡ ਦੀ ਗਲੀ ਦੀ ਜਿਹੜੀ ਮਸਲਾ ਆ ਉਹ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਕਹਿੰਦੇ ਚਾਰ ਮਹੀਨੇ ਲੱਗਣੇ, ਛੇ ਮਹੀਨੇ ਲੱਗਣੇ, ਹੱਲ ਕੋਈ ਨਹੀਂ ਜੇ ਹੋਣ ਡਿਆ।
ਭਾਜੀ, ਮੇਲਾਂ ਪਾਈਆਂ, ਠੀਕ ਹੈ, ਕਾਰਪੋਰੇਸ਼ਨ ਦੇ ਆਨਲਾਈਨ ਪੋਰਟਲ ਤੇ ਆਨਲਾਈਨ ਪੋਰਟਲ ਤੇ ਮੇਲਾਂ ਪਾ- ਉਹ ਕੰਪਲੇਂਟ ਲੋਕ ਕੀਤੀ ਹੈ, ਸਭ ਕੁਝ ਕੀਤਾ ਆ। ਗਲੀ ਵਾਲਿਆਂ ਨੇ ਮੇਲਾਂ ਪਾਈਆਂ, ਹੱਲ ਕੋਈ ਨਹੀਂ ਜੇ ਹੋਇਆ। ਸਾਰੇ ਇਲਾਕੇ ਜੀ ਜੀ ਸਾਰੇ ਇਲਾਕੇ 'ਚ ਆ, ਇੱਕ ਦੋ ਗਲੀ ਨਹੀਂ ਆ, ਜਿੰਨਾ ਇਲਾਕਾ ਇੱਧਰ ਵਾਰਡ ਨੰਬਰ ਤੇਰਾਂ ਦਾ ਸਾਰੇ ਮੁਸ਼ਕਲ ਆ। ਜਿਹੜੀ ਮਰਜ਼ੀ ਗਲੀ 'ਚ ਆ ਕੇ ਵੇਖ ਲਓ ਜੀ। ਸਾਡੀ ਮੰਗ ਇਹੀ ਹੈ ਕਿ ਸਾਡਾ ਪਾਣੀ ਸਾਫ਼ ਕੀਤਾ ਜਾਵੇ, ਸੀਵਰੇਜ ਦੀ ਜਿਹੜੀ ਪ੍ਰੋਬਲਮ ਆ ਉਹ ਸਹੀ ਹੱਲ ਕੀਤੀ ਜਾਵੇ। ਦੋ ਕੁ ਡੰਡੇ ਮਾਰ ਕੇ ਚੱਲ ਜਾਂਦੇ, ਪੰਦਰਾਂ ਦਿਨ ਬਾਅਦ ਫੇਰ ਸੀਵਰ ਭਰ ਜਾਂਦਾ ਜੀ। ਹੱਲ ਪਰਮਾਨੈਂਟ ਨਹੀਂ ਹੋਣ ਦਿਆ। ਇੱਕ ਫੈਮਿਲੀ ਘਰ ਦੇ ਵਿੱਚ ਮੁਸ਼ਕਲ ਆ, ਬੱਚੇ ਆ, ਨਿਆਣੇ ਆ, ਅਸੀਂ ਕੰਮਾਂ ਕਾਰਾਂ 'ਚ ਜਾਈਏ ਕਿ ਇਹੋ ਜਿਹੇ ਪੰਡ ਪਖੰਡ ਕਰੀਏ? ਹੁਣ ਤੁਸੀਂ ਦੱਸੋ, ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ ਸਾਡੀ।
ਸੀਵਰੇਜ ਦੇ ਪਾਣੀ ਲਈ ਸਾਡੇ ਕੋਲ ਅੱਜ ਵੀ ਜਿਵੇਂ ਆਪਾਂ ਬੋਲ ਰਹੇ ਹਾਂ ਤੇ ਮੇਰੇ ਕੋਲ ਇੱਕ ਇੰਟਰਨੈਸ਼ਨਲ ਕੰਪਨੀ ਆਈ ਹੋਈ ਹੈ, ਜਿਹੜਾ ਸਾਰੇ ਜਿੰਨੇ ਵੀ ਸੀਵਰੇਜ ਸਿਸਟਮ ਹੈ ਪੂਰਾ ਲੁਧਿਆਣੇ ਦਾ, ਉਹਦੀ ਸਟੱਡੀ ਕਰ ਰਹੀ ਹੈ। ਉਹ ਸਟੱਡੀ ਕਰਕੇ ਸਾਨੂੰ ਇੱਕ ਰਿਪੋਰਟ ਸਬਮਿਟ ਕਰੇਗੀ ਕਿ ਸਾਡੇ ਸੀਵਰੇਜ ਦੇ ਇਸ ਵੇਲੇ ਕੀ ਸਿਚੁਏਸ਼ਨ, ਕਰੰਟ ਸਿਚੁਏਸ਼ਨ ਕੀ ਹੈ। ਉਹਦੇ ਹਿਸਾਬ ਨਾਲ ਅਸੀਂ ਅੱਗੇ ਪਲਾਨ ਕਰ ਰਹੇ ਹਾਂ ਕਿ ਵੀ ਇਹਦਾ ਫੇਜ਼ ਵਾਈਜ਼ ਇਹਦਾ ਇੱਕ ਹੱਲ ਕਰਕੇ ਤੇ ਇਹ ਪਰਮਾਨੈਂਟਲੀ ਇਹਨੂੰ ਇੱਕ ਰਿਜ਼ੋਲਵ ਕੀਤਾ ਜਾਏ, ਤਾਂ ਕਿ ਅੱਗੇ ਵਾਸਤੇ ਕਦੇ ਸੀਵਰੇਜ ਦੀ ਪ੍ਰੋਬਲਮ ਨਾ ਆਵੇ ਤੇ ਮੇਨਟੇਨੈਂਸ ਲਈ ਇੱਕ ਪਰਮਾਨੈਂਟ ਕੰਪਨੀ ਹੀ ਲਾ ਦਿੱਤੀ ਜਾਵੇ ਜਿਹੜੀ ਇਹਨੂੰ ਪੂਰਾ ਮੇਨਟੇਨ ਕਰੇ।
ਕੁਝ ਗਲੀਆਂ ਗੁਲੀਆਂ ਦੀ ਸਮੱਸਿਆ।
ਪਾਣੀ ਦਾ, ਪੀਣ ਵਾਲਾ ਪਾਣੀ ਵੀ ਸਾਫ਼ ਨਹੀਂ ਆ ਰਿਹਾ ਜੀ ਇੱਧਰ।
ਪੀਣ ਵਾਲਾ ਪਾਣੀ ਜਿਹੜਾ ਜਿੱਥੇ ਜਿੱਥੇ ਦਿੱਕਤ ਆਉਂਦੀ, ਬਟ ਉਹ ਨੱਬੇ ਪਰਸੈਂਟ ਜਦੋਂ ਸੀਵਰੇਜ ਦੀ ਪ੍ਰੋਬਲਮ ਹੱਲ ਹੋਏਗੀ ਤਾਂ ਪਾਣੀ ਦੇ ਪ੍ਰੋਬਲਮ ਤੁਹਾਡੀ ਆਪਣੇ ਆਪ ਹੀ ਹੱਲ ਹੋ ਜਾਏਗੀ। ਪਾਣੀ ਦੀ ਪ੍ਰੋਬਲਮ ਉਦੋਂ ਹੀ ਆਉਂਦੀ ਹੈ ਜਦੋਂ ਸੀਵਰੇਜ ਚੋਕ ਹੁੰਦਾ ਹੈ ਤੇ ਉਹ ਬੈਕਫਲੋ ਨਾਲ ਉਹ ਪਾਣੀ ਜਿਹੜਾ ਹੈ ਉਹ ਪਾਣੀ ਦੀਆਂ ਪਾਈਪਾਂ ਵਿੱਚ ਐਂਟਰ ਕਰਦਾ ਹੈ। ਪਰ ਜੇ ਬਾਕੀ ਵੀ ਕੋਈ ਸਮੱਸਿਆ ਬਚੇਗੀ ਤਾਂ ਅਸੀਂ ਬਾਏ ਇਕੱਤੀ ਦਸੰਬਰ ਪੱਚੀ ਅਸੀਂ ਤੁਹਾਡਾ ਡਬਲਿਊ ਟੀ ਪੀ ਦਾ ਪ੍ਰੋਜੈਕਟ ਲਾਂਚ ਕਰ ਦੇਣਾ। ਉਹ ਆਲਮੋਸਟ ਤਿਆਰੀ 'ਚ ਹੀ, ਉਹਦਾ ਇੱਕ ਫੇਜ਼ ਲਾਂਚ ਹੋ ਜਾਏਗਾ ਇਸ ਸਾਲ ਵਿੱਚ ਤੇ ਉਹਦੇ ਨਾਲ ਸਾਰਿਆਂ ਨੂੰ ਚੌਵੀ ਘੰਟੇ ਵੈਸੇ ਹੀ ਸਾਡੇ ਕਨਾਲ ਤੋਂ ਪਾਣੀ ਆਉਣਾ ਸ਼ੁਰੂ ਹੋ ਜਾਏਗਾ। ਅੰਡਰਗਰਾਉਂਡ ਪਾਣੀ ਦਾ ਅਸੀਂ ਡਿਪੈਂਡੈਂਸੀ ਖਤਮ ਕਰ ਦਿਆਂਗੇ।